ਓਵਰਡੋਜ਼ ਨਾਲ ਹਸਬੈਂਡ ਦੀ ਮੌਤ ਹੋ ਗਈ ਆ ਕੱਲ ਪਰਸੋਂ।
ਨਸ਼ੇ ਦੀ?
ਹਾਂਜੀ, ਇਹ ਵਾਲੀ ਲੜਕੀ ਆ, ਉਹ ਸਾਹਮਣੇ ਘਰ ਹੈ ਇਹਦਾ। ਕੱਲ ਪਰਸੋਂ ਨੂੰ ਇਹਦੀ ਸ਼ਾਦੀ ਆ।
ਅੱਛਾ।
ਤੇ ਕੁਝ ਨਹੀਂ ਰਹਿ ਗਿਆ
ਕੁਝ ਨਹੀਂ
ਇਹਨਾਂ ਦੋਨਾਂ ਦਾ। ਆ ਮੇਰੇ ਪਿੰਡ ਦੀ ਆ ਮੈਨੂੰ।
ਇਹ ਸ਼ਾਦੀ ਕੱਲ?
ਇਹ ਦੀ ਕਿੰਨੀ ਤਰੀਕ ਦੀ ਬੇਟਾ ਤੂੰ ਦੱਸ? ਇੱਕੀ ਤਰੀਕ ਦੀ।
ਤੇਈ ਤਰੀਕ ਦੀ ਹੈ ਸਰ, ਤੇਈ ਤਰੀਕ ਦੀ ਹੈ, ਤੇਈ ਤਰੀਕ ਦੀ ਹੈ।
ਇਹ ਵੀ ਐਸੀ ਆ। ਹਾਂਜੀ।
ਆ ਤੁਹਾਡੀ ਬੇਟੀ ਹੈ?
ਨਹੀਂ ਸਰ, ਮੇਰੀ ਬੇਟੀ ਨਹੀਂ, ਮੈਂ
ਸਰ, ਉਹ ਅੱਗੇ ਹੈ ਪਰਿਵਾਰ ਜਿਨ੍ਹਾਂ ਦੇ ਘਰ ਸ਼ਾਦੀ ਹੈ ਤੇਈ ਤਰੀਕ ਦੀ, ਉਹ ਅੱਗੇ ਹੈ।
ਨਹੀਂ, ਫਿਰ ਇਹ ਬੇਟੀ
ਨਹੀਂ ਸਰ, ਉਹਨਾਂ ਦੀ ਬੇਟੀ ਆ।
ਤੁਸੀਂ ਐਂ ਕਰੋ ਜੀਰਾ ਸਾਹਿਬ, ਜੀਰਾ ਸਾਹਿਬ, ਮੈਂ ਕਰ ਆ ਮੈਂ ਪੈਸਾ ਇਹਨਾਂ ਨੂੰ, ਇੱਕ ਇੱਕ ਮਿੰਟ, ਇੱਕ ਮਿੰਟ, ਮੈਂ ਆਹ ਪੈਸਾ ਜੀਰਾ ਸਾਹਿਬ ਨੂੰ ਦੇ ਰਿਹਾ।
ਮੇਰੀ ਡਿਊਟੀ ਮੈਂ ਕਰ ਦਿੰਦਾ।
ਹਾਂਜੀ। ਜੀਰਾ ਸਾਹਿਬ, ਤੁਸੀਂ ਉਹ ਜਿਹਦੀ ਬੇਟੀ ਦੀ ਸ਼ਾਦੀ ਹੈ ਨਾ, ਉਹ ਉਹ ਪਰਿਵਾਰ ਨੂੰ ਦੇ ਦਿਓ।
ਠੀਕ ਹੈ ਪ੍ਰਧਾਨ ਜੀ, ਬੋਲੇ ਜੀ ਸੋਹਣੇ।
ਮੈਂ ਹੁਣ
ਇੱਕ ਕਿਸਾਨ ਆ ਜਗਸੀਰ ਸਿੰਘ, ਉਹਦੀ ਡੈਥ ਹੋ ਗਈ ਸਰ।
ਇਹਨੂੰ ਦੇ ਦੇ ਵਿਚਾਰੇ।
ਇੱਕ ਸਰ ਬੇਨਤੀ ਹੈ, ਸਾਡੇ ਸਮੱਸਿਆ ਬਹੁਤ ਜ਼ਿਆਦਾ ਹੈ। ਉਸ ਟਾਈਮ ਤੇ ਜਿਹੜਾ ਇੱਥੇ ਨਾ ਇੱਕ ਬੰਨ ਲਿਖਿਆ ਆ ਸੀ ਜਿਹੜਾ ਆਪਾਂ ਨਾ ਇਹ ਇਸ ਨੂੰ ਸਭ ਤੋਂ ਵੱਡਾ ਸਾਡੀ ਮਜਬੂਰੀ ਇਹ ਆ ਕਿ ਸਾਡਾ ਇੱਥੋਂ ਲੈ ਕੇ ਦੂਜਾ ਬੰਨ ਜਿਹੜਾ ਸੱਤ ਕਿਲੋਮੀਟਰ ਤੱਕ ਹੈ, ਸਾਡਾ ਆਲੇ ਵਾਲਾ ਪਿੰਡ, ਫੱਤੇ ਵਾਲਾ ਪਿੰਡ ਜਿਹੜਾ ਹੈ ਉਹ ਬਿਲਕੁਲ ਪਾਣੀ ਦੇ ਵਿੱਚ ਆ। ਜਿਹੜਾ ਆਲੇ ਵਾਲਾ ਉਹ ਤਾਂ ਬਿਲਕੁਲ ਹੀ ਪਾਣੀ 'ਚ ਆ, ਉਹਦੇ ਵਿੱਚੋਂ ਦੀ ਦਰਿਆ ਲੰਘਦਾ। ਇੱਥੋਂ ਉਹ ਜਿਹੜਾ ਸੱਤ ਕਿਲੋਮੀਟਰ ਦਾ ਪਿੰਡ ਹੈ ਜੀ, ਇਹ ਅਸੀਂ ਚਾਹੁੰਦੇ ਆ ਕਿ ਇਸ ਜਿਹੜਾ ਨਾ ਤੁਸੀਂ ਜਿਵੇਂ ਐਲਾਨ ਕੀਤਾ ਹੈ ਇਹਨੂੰ ਨਹਿਰੀ ਰੂਪ ਕੀਤਾ ਹੈ। ਠੀਕ ਠੀਕ ਹੈ ਜੀ। ਕੰਕਰੀਟ ਦਾ ਜਿਹੜਾ ਹੈ ਨਾ ਇਹਨੂੰ ਉੱਥੇ ਲੱਗ ਗਿਆ ਜਿਹੜਾ ਬੰਨ ਬਣਾ ਕੇ ਉਹ ਜ਼ਰੂਰ ਕਰੋ।
ਇੱਕ ਸਰ ਸਾਡੇ ਇਲਾਕੇ ਦੀ ਹੋਰ ਬੇਨਤੀ ਆ ਜੀ।
ਇੱਕ ਮਿੰਟ, ਇੱਕ ਮਿੰਟ। ਤੇ ਦੂਜੀ ਸਰ ਬੇਨਤੀ ਇਹ ਆ, ਦੂਜੀ ਸਰ ਬੇਨਤੀ ਇਹ ਆ, ਆਪਣੀ ਸਰਕਾਰ ਦੇ ਟਾਈਮ ਦੇ ਵਿੱਚ ਜਦੋਂ ਤੁਹਾਡੀ ਸਰਕਾਰ ਸੀ, ਉਹ ਸਾਡੀ ਸਰਕਾਰ ਸੀ, ਅਸੀਂ ਤੁਹਾਡੀ ਨਹੀਂ ਗਿਣਦੇ, ਸਾਡੀ ਆਪਣੀ ਸੀ। ਉਹ ਜਿਹੜੀ ਨਾ ਸੱਤ ਹਜ਼ਾਰ ਦੇ ਕੇ ਅਸੀਂ ਜ਼ਮੀਨਾਂ ਪੱਕੀਆਂ ਕਰਾਈਆਂ, ਉਹ ਜ਼ਮੀਨਾਂ ਸਾਡੀਆਂ ਟੁੱਟ ਗਈਆਂ ਜੀ।
ਉਦੋਂ ਮੈਂ ਪੱਕੀਆਂ ਕਰਾਉਂਗਾ।
ਠੀਕ ਹੈ, ਧੰਨਵਾਦ ਜੀ ਤੁਹਾਡਾ।
ਤੇ ਹੁਣ ਦੱਸੋ ਤੁਹਾਨੂੰ ਹੁਣ ਆਪਣਾ ਹੁਣ ਤੁਹਾਡੇ ਕੋਲੇ ਜਿਵੇਂ ਚਾਰੇ ਦੀ ਲੋੜ ਹੈ, ਤੂੜੀ ਦੀ ਲੋੜ ਹੈ,
ਬੇਨਤੀ ਚਾਰੇ ਦੀ ਜੀ ਬਹੁਤ
ਕਣਕ ਬੀਜਣ ਦੀ ਲੋੜ ਆ, ਬਚਾਓ
ਕਣਕ ਬੀਜਣ ਦੀ ਲੋੜ ਹੈ,
ਚਾਰੇ ਦੀ ਸਾਨੂੰ ਬਹੁਤ ਲੋੜ,
ਖਾਦ ਦਵਾਈ ਦੀ ਸਾਨੂੰ ਬਹੁਤ ਜ਼ਿਆਦਾ
ਡੀਜ਼ਲ ਦੀ ਲੋੜ ਹੈ।
ਜੀ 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 ਜੀ।
ਹੋਰ ਕੋਈ
ਇੱਕ
ਹਾਂਜੀ ਹਾਂਜੀ ਸਾਨੂੰ ਲੋੜ ਆ ਜੀ।
ਸਰ ਇੱਕ ਬੇਨਤੀ ਇਹ ਆ ਕਿ ਪਿਛਲੀ ਵਾਰ ਤੇਈ ਦੇ ਵਿੱਚ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਗਰਦੌਰੀਆਂ ਤੋੜਤੀਆਂ ਉੱਨੀ ਦੇ ਵਿੱਚ ਮੁਆਵਜ਼ਾ ਨਹੀਂ ਮਿਲਿਆ।
ਉਹ ਸਰ ਮੁਆਵਜ਼ਾ ਹੀ ਨਹੀਂ ਮਿਲਦਾ।
ਇੱਕ ਤਾਂ ਉਹ ਦਵਾਇਆ ਜਾਵੇ, ਨਵੀਆਂ ਮੌਕੇ ਦੀਆਂ ਗਰਦੌਰੀਆਂ ਕਰਵਾਈਆਂ ਜਾਣ। ਇੱਕ ਜਦੋਂ ਮੈਡਮ ਜਾਂਦੇ ਆ ਉੱਥੇ ਸੰਸਦ ਦੇ ਵਿੱਚ, ਸਾਡੇ ਇਲਾਕੇ ਦੀ ਬੇਨਤੀ ਆ ਵੀ ਇੱਕ ਸਾਡੇ ਜਿਹੜਾ ਸੇਫਟੀ ਬੰਨ ਦੀ ਗੱਲ ਕੀਤੀ ਜਾਵੇ, ਇੱਕ ਨਹਿਰੀ ਰੂਪ ਬਣਾਇਆ ਜਾਵੇ। ਦਸਾਂ ਕਿੱਲਿਆਂ ਦੇ ਇਲਾਕੇ ਨੂੰ ਹਰ ਸਾਲ ਮਾਰ ਝੱਲਣੀ ਪੈਂਦੀ ਆ। ਇਹ ਸਾਡੇ ਇਲਾਕੇ ਦੀਆਂ ਬੇਨਤੀਆਂ ਵਾ, ਜ਼ਰੂਰ ਉਠਾਈਆਂ ਜਾਣ।
ਇੱਕ ਸਰ ਬੇਨਤੀ ਆ ਵੀ ਸਾਨੂੰ ਉਹ ਖਰਾਬਾ ਹੀ ਨਹੀਂ ਮਿਲਦਾ।
ਸੁਣ ਲਓ ਇੱਕ ਮਿੰਟ। ਇੱਕ ਇਹ ਬੇਨਤੀ ਆ, ਪੰਜਾਂ ਕਿੱਲਿਆਂ ਤੋਂ ਵੱਧ ਮੁਆਵਜ਼ਾ ਨਹੀਂ ਮਿਲ ਰਿਹਾ।
ਸਾ- ਜਿਹੜਾ ਜਿਹੜਾ ਜੀ ਇਹ ਜਿਹੜੀ ਲਾਈਨ ਸਾਡੀ ਤੋੜੀ ਜਾਵੇ ਸਰ, ਸਾਡਾ ਪੰਜਾਂ ਕਿੱਲਿਆਂ ਨੂੰ ਜਿਹੜਾ ਖਰਾਬਾ ਮਿਲਦਾ, ਜਿਹਨੇ ਵੀਹ ਕਿੱਲੇ ਪੱਚੀ ਕਿੱਲੇ ਜ਼ਮੀਨ ਬੀਜੀ ਸੀ, ਉਹਨੇ ਖਰਚਾ ਸਾਰਾ ਕਰ ਲਿਆ, ਉਹਨੂੰ ਖਰਾਬਾ ਹੀ ਨਹੀਂ ਮਿਲਦਾ ਅਜੇ ਤੱਕ ਜੀ।
ਠੀਕ ਹੈ, ਹਾਂਜੀ ਬੀਬੀ।
ਸਰ।